ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਦੀ, ਆਪਾਂ ਨੂੰ ਨਾ ਇੱਕ ਸਾਲ ਹੋ ਗਿਆ ਇੱਥੇ ਛਬੀਲ, ਲੱਸੀ ਤੇ ਸ਼ਿਕੰਜਵੀ ਦਾ ਲੰਗਰ ਲਾਈਦਾ, ਸਰਦੀ ਦਾ ਦੁੱਧ ਦਾ ਲੰਗਰ ਲਾਈਦਾ ਜੀ ਚੁਪਹਿਰਾ ਸਾਹਿਬ ਤੇ।
ਕਹਿੰਦੇ ਇੱਥੇ ਬਾਬਾ ਜੀ ਹਰ ਇੱਕ ਦੀ ਝੋਲੀ ਭਰਦੇ ਆ, ਤੁਹਾਡੀ ਵੀ ਕੋਈ ਇੱਛਾ ਪੂਰੀ ਹੋਈ ਹੈ?
ਦੀਦੀ, ਵੀਹ ਅਹ ਦੋ ਹਜ਼ਾਰ ਵੀਹ ਚ ਨਾ ਮੇਰੇ ਕਿਡਨੀ ਦੀ ਪ੍ਰੋਬਲਮ ਆ ਗਈ ਸੀ ਤੇ ਜੋ ਤੱਕ ਉਹ ਦਾਲ ਸਬਜ਼ੀ ਪਾਈ ਖਾਂਦਾ ਸੀ, ਸੁਖਮਨੀ ਸਾਹਿਬ ਪਾਠ ਸੁਣਦਾ ਸੀ ਤੇ ਤਾਂ ਹੀ ਮੈਨੂੰ ਦੀਦੀ ਆਪਣਾ ਨੀਂਦ ਆਉਂਦੀ ਸੀ।
ਸੰਗਤ ਇੰਨੀ ਹੁਮ ਹੁਮਾ ਕੇ ਪਹੁੰਚੀ ਹੈ ਅੱਜ ਸੰਗਰਾਂਦ ਦੇ ਮੌਕੇ, ਕੀ ਕਹੋਗੇ?
ਦੀਦੀ, ਇੱਥੇ ਜਿਵੇਂ ਹੁਣ ਲੋਕੀ ਗਲਤ ਬੋਲਦੇ ਐ, ਆਪਣਾ ਕੀ ਨਾਂ ਹੈ, ਸ਼ਹੀਦਾਂ ਬਾਰੇ ਗਲਤ ਨਹੀਂ ਬੋਲਣਾ ਚਾਹੀਦਾ। ਇੱਥੇ ਬਾਣੀ ਪੜ੍ਹੀ ਜਾਂਦੀ ਏ। ਜਿਹੜੇ ਲੋਕੀ ਮਾੜੇ ਪਾਸੇ ਜਾਂਦੇ ਆ, ਠੀਕ ਹੈ, ਉੱਥੇ ਜਿਹੜੇ ਚੰਗੇ ਪਾਸੇ ਆ ਰਹੇ ਆ, ਬਾਣੀ 'ਚ ਸਭ ਕੁਝ ਮਿਲਦਾ ਤੇ ਗਲਤ ਜਿਹੜੇ ਗਲਤ ਬੋਲਣ, ਗਲਤ ਨਹੀਂ ਬੋਲਣਾ ਚਾਹੀਦਾ। ਤੇ ਨਾਲੇ ਤੁਸੀਂ ਵੇਖੋ ਸੰਗਤ, ਲੋਕਾਂ ਦੀ ਸ਼ਰਧਾ ਵੇਖੋ ਸੰਗਰਾਂਦ ਤੇ ਬਾਬਾ ਜੀ ਦੀ ਕਿਰਪਾ ਨਾਲ ਸਵੇਰੇ ਤਿੰਨ ਵਜੇ ਦੇ ਇੱਥੇ ਸੰਗਤ ਆ ਰਹੀ ਜੀ, ਦੋ ਸੌ ਢਾਈ ਸੌ ਪੁਰਾਣੀ ਸਵੇਰੇ ਚਾਰ ਵਜੇ ਪੰਜ ਵਜੇ ਬਾਣੀਆਂ ਪਾਠ ਪੜ੍ਹਿਆ ਸੰਗਤ ਨੇ।
ਗਰਮੀ ਦੀ ਪਰਵਾਹ ਕੀਤੇ ਬਿਨਾਂ ਇੱਥੇ ਸ਼ਰਧਾਲੂਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ।
ਦੀਦੀ, ਸਵੇਰੇ ਨੌ ਵਜੇ ਤੋਂ ਪਹਿਲਾਂ ਮੀਂਹ ਬਹੁਤ ਸੀ, ਉਸ ਤੋਂ ਬਾਅਦ ਗਰਮੀ ਹੋ ਗਈ। ਮੀਂਹ 'ਚ ਵੀ ਸੰਗਤ ਆਏਗੀ, ਗਰਮੀ 'ਚ ਵੀ ਸੰਗਤ ਆਏਗੀ। ਇਹ ਗਰਮੀ ਨਹੀਂ, ਇੱਕ ਹਿਸਾਬ ਦੀ ਠੰਡ ਹੈ ਦੀਦੀ, ਗੁਰੂ ਸਾਹਿਬ ਦਾ ਆਸ਼ੀਰਵਾਦ ਹੈ।